ਜਿੱਦਾਂ ਹੁਣ ਚੰਗਾ ਪਲੇਅਰ ਹੀ ਹੈ ਕੋਈ।
ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਅਰਦਾਸ ਸਰਬੱਤ ਦੇ ਭਲੇ ਦੀ, ਜੋ ਕਿ 13 ਸਤੰਬਰ ਰਿਲੀਜ਼ ਹੋ ਚੁੱਕੀ ਹੈ, ਜਿਸ ਨੂੰ ਦਰਸ਼ਕਾਂ ਵੱਲੋਂ ਬੇਹੱਦ ਪਿਆਰ ਦਿੱਤਾ ਜਾ ਰਿਹਾ। ਸਾਡੇ ਨਾਲ ਉਸ ਫਿਲਮ ਦੇ ਵਿੱਚ ਉਹ ਕਿਰਦਾਰ ਜਿਨ੍ਹਾਂ ਨਿਭਾਇਆ, ਜਿਨ੍ਹਾਂ ਕਿ ਇੱਕ ਪੂਰੇ ਪਰਿਵਾਰ ਨੂੰ ਸਾਂਭਿਆ, Gurpreet Ghuggi ਭਾਜੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਵਧਾਈਆਂ ਹੋਣ। ਜਿਹੜਾ ਤੁਹਾਡਾ ਕਿਰਦਾਰ ਸੀ, ਇੱਕ ਪੁਰਾਣੇ ਸਮੇਂ ਤੋਂ ਲੈ ਕੇ ਜਿਵੇਂ ਇੱਕ ਸਭ ਤੋਂ ਮੁਖੀਆ ਹੁੰਦਾ ਸੀ ਜਿਹਨੇ ਤੇ ਪੂਰੀ ਹੁੰਦੀ ਸੀ ਘਰ ਨੂੰ ਸਾਂਭਣ ਦੀ ਡਿਊਟੀ, ਤੁਸੀਂ ਪੂਰਾ ਪਰਿਵਾਰ ਸਾਂਭਿਆ ਪੂਰਾ, ਮੇਰੇ ਹਿਸਾਬ ਨਾਲ ਊਚ ਨੀਚ ਨਹੀਂ ਹੋਣ ਦਿੱਤਾ ਕੁਛ ਵੀ ਸਿਸਟਮ 'ਚ।
ਬਹੁਤ ਸ਼ੁਕਰੀਆ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਅਦਬ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਔਰ ਕੋਟਨ ਕੋਟ ਧੰਨਵਾਦ ਕਿ ਸਾਡੀ ਫਿਲਮ ਅਰਦਾਸ ਸਰਬੱਤ ਦੇ ਭਲੇ ਦੀ ਥੀਏਟਰਸ ਵਿੱਚ ਸਕਸੈਸਫੁਲੀ ਚੱਲ ਰਹੀ ਹੈ। ਇਹ ਜਿਹੜਾ ਲਫ਼ਜ਼ ਹੈ ਸਕਸੈਸਫੁਲੀ, ਅਸੀਂ ਤਾਂ ਸਿਰਫ ਬਣਾਈ ਹੈ, ਇਹ ਲਫ਼ਜ਼ ਤੁਹਾਡਾ ਸਾਨੂੰ ਮਿਲਦਾ ਜਦੋਂ ਤੁਸੀਂ ਇਹਨੂੰ ਕਾਮਯਾਬੀ ਨਾਲ ਚਲਾਉਂਦੇ ਹੋ ਸਿਨੇਮੇ ਦੇ ਵਿੱਚ, ਤੇ ਸਕਸੈਸਫੁਲ ਤੁਹਾਡੇ ਕਰਕੇ ਹੁੰਦੀ ਹੈ। ਬਹੁਤ ਧੰਨਵਾਦ ਜੀ।
ਪਹਿਲੇ ਪਾਰਟ ਤੋਂ ਤੁਸੀਂ ਜੁੜੇ ਹੋਏ ਹੋ ਤੇ ਐਂਡ ਜਿਹੜੇ ਹੁਣ ਤੀਜਾ, ਹੁਣ ਲੋਕ ਤਾਂ ਦਰਸ਼ਕ ਤਾਂ ਆਸ ਕਰਨਗੇ, ਕਿਉਂਕਿ ਜਿਹੜੀ ਚੰਗੀਆਂ ਚੀਜ਼ਾਂ ਹੁੰਦੀਆਂ ਨੇ, ਹਰ ਕੋਈ ਸੋਚਦਾ ਕਿ ਚੰਗੀ ਚੀਜ਼ ਨੂੰ ਆਪਾਂ ਚਾਹੇ ਪਰਿਵਾਰ 'ਚ ਹੋਵੇ, ਚੰਗੀ ਚੀਜ਼ ਨੂੰ ਆਪਾਂ ਕਹਿੰਦੇ ਇਹਨੂੰ ਵਧਾਓ ਇਹਨੂੰ।
ਬਿਲਕੁਲ ਜੀ, ਲੋਕਾਂ ਦੀ ਐਕਸਪੈਕਟੇਸ਼ਨ ਬਣ ਜਾਂਦੀ ਹੈ ਔਰ ਅਸੀਂ ਕਰਮ, ਉਹ ਕਰਮ ਮੈਂ ਨਹੀਂ, ਕੋਈ ਵੀ ਬੰਦਾ ਕਰਮਾਂ ਵਾਲਾ ਹੁੰਦਾ ਜਿਹਦੇ ਤੋਂ ਕੋਈ ਕੋਈ ਚੀਜ਼ ਐਕਸਪੈਕਟ ਕਰਦਾ। ਜਿੱਦਾਂ ਹੁਣ ਚੰਗਾ ਪਲੇਅਰ ਹੀ ਹੈ ਕੋਈ, ਅਸੀਂ 11 ਪਲੇਅਰਾਂ ਦੀ ਟੀਮ ਹੁੰਦੀ ਹੈ, ਦੋ ਪਲੇਅਰ ਤੋਂ ਐਕਸਪੈਕਟ ਕਰਦੇ ਹਾਂ, ਜੇ ਕਿਤੇ ਇਹ ਟਿਕ ਗਏ ਨਾ ਕਮਾਲ ਕਰ ਦੇਣਗੇ, ਹੈ ਨਾ। ਇੱਦਾਂ ਹੀ ਅਸੀਂ ਗੇਮ ਦੇ ਵਿੱਚ ਜਾਂ ਪੋਲੀਟਿਕਸ ਦੇ ਵਿੱਚ ਵੀ ਸੋਚਦੇ ਹਾਂ, ਆਹ ਬੰਦਾ ਜੇ ਕਿਤੇ ਸਹੀ ਸਟੈਂਡ ਲੈ ਗਿਆ ਨਾ ਤੇ ਗੱਲ ਬਣ ਜੇਗੀ।
ਜਿਵੇਂ ਪਹਿਲਾਂ ਪਹਿਲਾਂ ਫਿਲਮਾਂ ਵੇਖਦਾ ਸੀ, ਨੰਬਰੀ ਚੱਲਦੀ ਹੁੰਦੀ ਸੀ, ਨੰਬਰੀ ਤੋਂ ਅੰਦਾਜ਼ਾ ਲਾ ਦਿੰਦੇ ਸੀ ਇਹ ਫਿਲਮ ਲੜਾਈ ਬੜੀ ਹੋਣੀ ਹੈ, ਫਿਰ ਐਂਡ ਤੇ ਹੁੰਦਾ ਸੀ ਯਾਰ ਇਹ ਨਾ ਮਰਦਾ ਨਾ, ਉਵੇਂ ਨਹੀਂ ਹੋਣਾ ਸੀ ਕੰਮ।
ਹਾਂ, ਤੋ ਲੋਕ ਹੁਣ ਉਮੀਦ ਕਰਦੇ ਨੇ ਸਾਡੇ ਕੋਲੋਂ ਕਿ ਅਸੀਂ ਸੁਸਾਇਟੀ ਨੂੰ ਕੰਟਰੀਬਿਊਟ ਕਰਨ ਵਾਲੀਆਂ, ਮੋਟੀਵੇਟ ਕਰਨ ਵਾਲੀਆਂ, ਇੰਸਪਾਇਰ ਕਰਨ ਵਾਲੀਆਂ ਫਿਲਮਾਂ ਬਣਾਈਏ। ਇੱਕ ਡਿਫਰੈਂਟ ਤਰ੍ਹਾਂ ਦਾ ਸਿਨੇਮਾ, ਕਿਉਂਕਿ ਇਨਸਪਾਇਰਿੰਗ ਸਿਨੇਮਾ, ਮੋਟੀਵੇਸ਼ਨਲ ਸਿਨੇਮਾ ਅੱਜ ਹਿੰਦੀ 'ਚ ਵੀ ਨਹੀਂ ਹੋ ਰਿਹਾ ਔਰ ਹਾਲੀਵੁੱਡ ਦੇ ਵਿੱਚ ਵੀ ਬਹੁਤ ਘੱਟ ਹੁੰਦਾ, ਹਾਲਾਂਕਿ ਹੁੰਦਾ। ਜਿੱਦਾਂ ਮੈਂ ਅੱਜ ਮੈਨੂੰ ਕੋਈ ਪੁੱਛੇ ਕਿ ਸਭ ਤੋਂ ਵਧੀਆ ਹਾਲੀਵੁੱਡ ਦੀ ਇੰਸਪੀਰੇਸ਼ਨਲ ਮੂਵੀ ਮੇਰੇ ਲਈ ਕਿਹੜੀ ਹੈ, ਤਾਂ ਉਹ ਹੈਗੀ ਹੈ ਜੀ ਪਰਸੂਏਟ ਆਫ ਹੈਪੀਨੈਸ, ਹੈ ਨਾ। ਇੱਦਾਂ ਚੀਜ਼ਾਂ ਤੁਹਾਨੂੰ ਮੋਟੀਵੇਟ ਕਰਦੀਆਂ ਨੇ ਅਤੇ ਮੈਨੂੰ ਲੱਗਦਾ ਕਿ ਸਾਡਾ ਇਹ ਸਿਨੇਮਾ ਵੀ ਕਿਤੇ ਨਾ ਕਿਤੇ ਸੁਸਾਇਟੀ ਨੂੰ ਕੰਟਰੀਬਿਊਟ ਕਰ ਰਿਹਾ।
ਕਿਉਂਕਿ ਜੋ ਅਸੀਂ ਫਿਲਮ 'ਚ ਦੇਖਿਆ ਕਿ ਅੱਗੇ ਜਿਵੇਂ ਤੁਹਾਨੂੰ ਮੈਂ ਸਟਾਰਟਿੰਗ ਕਿਹਾ, ਜਿਹੜਾ ਪਰਿਵਾਰ ਦਾ ਵੱਡਾ ਜੀਅ ਹੁੰਦਾ ਸੀ, ਸਭ ਕੁਝ ਉਹਦੇ 'ਤੇ ਛੱਡਿਆ ਹੁੰਦਾ ਸੀ ਜੇਕਰ ਉਹ ਸਿਆਣਾ ਹੋਵੇ ਤਾਂ। ਜੋ ਅਸੀਂ ਫਿਲਮ 'ਚ ਦੇਖਿਆ, ਉਸ ਪਰਿਵਾਰ ਵਧੀਆ ਚੱਲਦੇ ਹੁੰਦੇ ਸੀ, ਸਾਰਾ ਕੁਝ ਘਰਦਿਆਂ ਨੂੰ ਇੱਕ ਲਾਈਨ 'ਚ ਰੱਖਣਾ, ਪੂਰਾ ਬਰਾਬਰ ਵੰਡ ਕਰਨੀ ਸਾਰੀ ਚੀਜ਼ਾਂ ਦੀ, ਤਾਂ ਉਹ ਚੀਜ਼ਾਂ ਅੱਜ ਸਾਡੇ ਤੋਂ ਹਟ ਗਈਆਂ ਨੇ, ਅਸੀਂ ਇਕੱਲੇ ਇਕੱਲੇ ਹੋ ਗਏ ਹਾਂ, ਅਸੀਂ ਹੋਰ ਟੈਨਸ਼ਨਾਂ ਪਾ ਲਈਆਂ ਨੇ ਪੱਲੇ।
ਹਾਂ ਬਿਲਕੁਲ ਜੀ, ਇਹ ਤਾਂ ਟੈਨਸ਼ਨਾਂ ਤਾਂ ਅਸੀਂ ਲੱਭ ਲੱਭ ਕੇ ਲਿਆਉਂਦੇ ਹਾਂ। ਅਸੀਂ ਕਿਤੋਂ ਤੁਰੀ ਜਾਂਦੀ ਟੈਨਸ਼ਨ ਵੀ ਕਹਿੰਦੇ ਇੱਧਰ ਇੱਧਰ ਆ ਜਾਓ, ਇੱਧਰ ਆ ਘਰ ਸਾਡਾ। ਅਸੀਂ ਉਹਨਾਂ ਨੂੰ ਚੂਨੇ ਵਾਲੀਆਂ ਲਾਈਨਾਂ ਪਾ ਪਾ ਕੇ ਦੱਸਦੇ ਹਾਂ ਟੈਨਸ਼ਨ ਨੂੰ ਵੀ ਇੱਧਰ ਆ ਜਾਓ। ਅਸੀਂ ਟੈਨਸ਼ਨ ਨੂੰ ਲੋਕੇਸ਼ਨ ਭੇਜ ਦਿੰਦੇ ਹਾਂ ਵੀ ਕਿਤੇ ਗੁਆਚ ਨਾ ਜਾਵੇ, ਸਿੱਧੀ ਸਾਡੇ ਵੱਲ ਹੀ ਆਵੇ। ਸੋ ਇਹ ਤਾਂ ਜਿੰਨੀਆਂ ਮਰਜ਼ੀ ਟੈਨਸ਼ਨਾਂ ਦੁਨੀਆ ਤੋਂ ਖਰੀਦੀ ਜਾਓ ਤੁਸੀਂ, ਔਰ ਦੁਨੀਆ ਤੁਹਾਡੇ ਘਰ ਪਤਾ ਲੱਗ ਜੇ ਵੀ ਇੱਥੇ ਝੱਲ ਜਾਂਦੇ ਆ ਤੇ ਉਹਦੇ ਕੂੜੇ ਵਾਂਗੂ ਤੁਹਾਡੇ ਘਰ ਟੈਨਸ਼ਨਾਂ ਸੁੱਟਦੇ ਨੇ। ਪਰ ਸਕੂਨ 'ਚ ਰਹਿਣਾ, ਆਨੰਦ 'ਚ ਰਹਿਣਾ ਔਰ ਚੜ੍ਹਦੀ ਕਲਾ 'ਚ ਰਹਿਣਾ, ਇਹ ਸਾਨੂੰ ਬਾਬੇ ਦੇ ਲੜ ਲੱਗ ਕੇ ਹੀ ਸਮਝਿਆ ਜਾ ਸਕਦਾ।
ਬਿਲਕੁਲ, ਜਿਵੇਂ ਅਰਦਾਸ ਹੈ, ਅਸੀਂ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਵੀ ਜਾਈਏ ਤਾਂ ਅਸੀਂ ਸ਼ਾਇਦ ਉੱਥੋਂ ਹੀ ਬਹੁਤ ਕੁਝ ਸਿੱਖ ਕੇ ਅਸੀਂ ਘਰੇ ਆ ਸਕਦੇ ਹਾਂ। ਅਸੀਂ ਅੱਜ ਕੱਲ੍ਹ ਉਵੇਂ ਹੀ ਦੁੱਖ ਚੱਕ ਕੇ ਅਸੀਂ ਬਾਬਿਆਂ ਦੇ ਵਿਹੜਿਆਂ 'ਚ ਜਾਂਦੇ ਹਾਂ, ਫਿਰ ਸਾਨੂੰ ਉਹ ਕਹਿ ਦਿੰਦੇ ਫਲਾਣੀ ਨਾਲ ਦੀ ਨੇ ਤੇ ਸਭ ਕੁਛ ਕੀਤਾ ਹੈ, ਸਾਡੇ ਘਰਾਂ ਦੇ ਵਿੱਚ ਕਲੇਸ਼ ਵੱਧ ਰਹੇ ਨੇ। ਇਹ ਪਿੰਡਾਂ 'ਚ ਕੀ, ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਵੀ ਇਹ ਔਨਲਾਈਨ ਚੀਜ਼ਾਂ ਚੱਲ ਰਹੀਆਂ ਨੇ।
ਬਿਲਕੁਲ ਜੀ, ਪ੍ਰੋਬਲਮ ਇੱਥੇ ਹੈ ਕਿ ਅਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ ਪਰ ਉੱਥੋਂ ਸਿੱਖ ਕੇ ਕੁਛ ਨਹੀਂ ਆਉਂਦੇ। ਅਤੇ ਦੂਜੀ ਪ੍ਰੋਬਲਮ ਇਹ ਹੈ ਕਿ ਬਾਬਿਆਂ ਦੇ ਭਾਵੇਂ ਨਾ ਵੀ ਜਾਈਏ ਪਰ ਉਹਨਾਂ ਤੋਂ ਸਿੱਖਦੇ ਬਹੁਤ ਕੁਛ ਹਾਂ, ਹੈ ਨਾ। ਇਹ ਦਿੱਕਤ ਹੈ, ਜਿੱਥੋਂ ਨਹੀਂ ਸਿੱਖਣਾ ਚਾਹੀਦਾ ਉੱਥੋਂ ਅਸੀਂ ਸਿੱਖ ਲੈਂਦੇ ਹਾਂ, ਜਿੱਥੋਂ ਸਿੱਖਣਾ ਚਾਹੀਦਾ ਉੱਥੇ ਸਿਰਫ ਜਾ ਕੇ ਆ ਜਾਂਦੇ ਹਾਂ।
ਵੀ ਅਸੀਂ ਇਹ ਨਹੀਂ ਸੋਚਦੇ ਵੀ ਉਹ ਬੰਦਾ ਦਿਨੋਂ ਦਿਨ ਅਮੀਰ ਹੁੰਦਾ ਜਾ ਰਿਹਾ, ਉਹ ਕਿੱਥੋਂ ਤੱਕ ਪਹੁੰਚ ਗਿਆ, ਅਤੇ ਅਸੀਂ ਉਹਦੇ ਘਰ ਜਾਂਦੇ ਹਾਂ, ਅਸੀਂ ਮਤਲਬ ਦਿਨ ਦਿਨ ਡਿੱਗਦੇ ਜਾ ਰਹੇ ਹਾਂ। ਅਸੀਂ ਬਾਬਿਆਂ ਦੀ ਗੱਲ ਕਰੀਏ, ਅਸੀਂ ਇਹ ਚੀਜ਼ ਨੂੰ ਸੋਚ ਲਈਏ ਵੀ ਸਾਡੀ ਚੀਜ਼ ਦੇ ਨਾਲ ਉਹ ਬੰਦਾ ਕਿੱਥੇ ਪਹੁੰਚ ਗਿਆ, ਅਤੇ ਅਸੀਂ ਗੁਰਦੁਆਰਾ ਸਾਹਿਬ ਉੱਥੇ ਸਾਨੂੰ ਦੇਣ ਦੀ ਲੋੜ ਵੀ ਨਹੀਂ ਹੈਗੀ, ਮੱਥਾ ਟੇਕ ਕੇ ਉੱਥੇ ਅਸੀਂ ਅਰਦਾਸ ਕਰਕੇ ਆਈਏ ਤਾਂ ਉੱਥੇ ਸਾਨੂੰ ਕੋਈ ਮੰਗਦਾ ਵੀ ਨਹੀਂ ਸਾਡੇ ਤੋਂ ਕੁਛ ਵੀ।
ਸੋਚਣ ਵਾਲੀ ਗੱਲ ਹੈ ਜੀ ਕਿ ਉਹ ਬੰਦਾ ਸਾਨੂੰ ਕੀ ਦੇਵੇਗਾ ਜਿਹੜਾ ਉਮੀਦ ਰੱਖਦਾ ਕਿ ਤੁਸੀਂ ਉਹਦੇ ਡੇਰੇ ਜਾਓ ਅਤੇ ਤੁਸੀਂ ਉਹਨੂੰ ਕੁਛ ਦੇ ਕੇ ਆਓ, ਉਹ ਤੁਹਾਨੂੰ ਕੀ ਦੇ ਦੇਗਾ, ਹੈ ਨਾ। ਸੋ ਸਾਨੂੰ ਸ਼ਬਦ ਗੁਰੂ 'ਤੇ ਭਰੋਸਾ ਰੱਖਣਾ ਚਾਹੀਦਾ, ਜਿਹੜਾ ਗੁਰੂ ਮਹਾਰਾਜ ਸਾਨੂੰ ਬਖਸ਼ ਕੇ ਗਏ ਆ। ਬਹੁਤ ਕੁਛ ਹੈ, ਅਥਾਹ ਸਾਗਰ ਹੈ, ਜਿੰਨੀਆਂ ਟੁੱਬੀਆਂ ਲਾਓਗੇ ਉਨੀ ਵਾਰੀ ਕੋਈ ਚੰਗੀ ਗੱਲ ਤੁਹਾਨੂੰ ਮਿਲੇਗੀ।
ਬਿਲਕੁਲ, ਤੁਸੀਂ ਜੋ ਫਿਲਮ ਦੇ ਵਿੱਚ ਅਸੀਂ ਦੇਖਿਆ ਇੱਕ ਮੁੰਡੇ ਕੁੜੀ ਦਾ ਜਿਹੜਾ ਫਰਕ ਹੈਗਾ, ਉਹ ਜਦੋਂ ਲੋਕ ਦੇਖਣਗੇ ਤਾਂ ਉਹ ਇੱਕ ਇਕੱਲਾ ਫਰਕ ਨਹੀਂ ਦੱਸਿਆ ਹੈਗਾ, ਬਹੁਤ ਗੱਲਾਂ ਜਿਹੜੀਆਂ ਫਿਲਮ ਦੇ ਪਰਿਵਾਰਿਕ ਜਿਹੜੀਆਂ ਹੁੰਦੀਆਂ ਨੇ, ਤਾਂ ਉਹ ਚੀਜ਼ਾਂ ਕਿਤੇ ਨਾ ਕਿਤੇ ਸਾਡੇ ਆਸੇ-ਪਾਸੇ ਹੋ ਰਹੀਆਂ ਨੇ। ਸ਼ਾਇਦ ਉਹ ਫਿਲਮ ਵੇਖਣ ਤੋਂ ਬਾਅਦ ਜੇਕਰ 10% ਵੀ ਲੋਕ ਇੱਥੋਂ ਸਿੱਖ ਜਾਣ ਨਾ, ਮੇਰੇ ਹਿਸਾਬ ਨਾਲ ਬੜਾ ਹੁੰਦਾ।
ਬਿਲਕੁਲ ਜੀ, ਬਹੁਤ ਵੱਡੀ ਰੇਸ਼ੋ ਦੱਸਤੀ ਤੁਸੀਂ 10%, ਮੈਂ ਕਹਿੰਦਾ 2%, 5% ਲੋਕਾਂ ਦੀ ਜ਼ਿੰਦਗੀ 'ਚ ਚੇਂਜ ਆਵੇ ਤਾਂ ਮੇਰੇ ਲਈ ਇਹ ਬਹੁਤ ਵੱਡੀ ਖੁਸ਼ੀ ਔਰ ਪ੍ਰਾਪਤੀ ਵਾਲੀ ਗੱਲ ਹੋਏਗੀ। ਔਰ ਆਉਂਦੀ ਵੀ ਹੈ, ਕਿਉਂਕਿ ਲੋਕਾਂ ਦੇ ਪਰਸਨਲ ਨਾਮ 'ਤੇ ਮੈਸੇਜਿਸ ਆਉਂਦੇ, ਅਸੀਂ ਸ਼ੇਅਰ ਤਾਂ ਕਰ ਨਹੀਂ ਸਕਦੇ, ਪਰ ਜੇ ਮੈਂ ਤੁਹਾਨੂੰ ਮੈਸੇਜਿਸ ਦਿਖਾਵਾਂ ਤਾਂ ਤੁਸੀਂ ਮਤਲਬ ਦੇਖ ਕੇ ਹੈਰਾਨ ਹੋ ਜਾਓਗੇ ਕਿ ਲੋਕ ਕਿਵੇਂ ਕਿਵੇਂ ਤੁਹਾਨੂੰ ਕਮਿਊਨੀਕੇਟ ਕਰਦੇ ਨੇ ਔਰ ਕੀ ਸਮਝਦੇ ਨੇ, ਕਿਵੇਂ ਤੁਹਾਨੂੰ ਆਪਣਾ ਗ੍ਰੈਟੀਟਿਊਡ ਦਿੰਦੇ ਨੇ ਕਿ ਤੁਸੀਂ ਸਾਡੀ ਜ਼ਿੰਦਗੀ 'ਚ ਕੀ ਚੇਂਜ ਲੈ ਆਉਂਦੀ ਹੈ।
ਬਿਲਕੁਲ, ਅਸੀਂ ਤੁਹਾਡੇ ਆਖਰੀ ਜਿਹੜਾ ਉਹ ਸੀ ਐਂਡ, ਉਹ ਅਸੀਂ ਚਲੋ ਦਰਸ਼ਕ ਜੋ ਦੇਖ ਕੇ ਆਉਣਗੇ ਉਦੋਂ ਪਤਾ ਲੱਗੇਗਾ, ਪਰ ਅਸੀਂ ਸੋਚਿਆ ਕੁਛ ਹੋਰ ਸੀ ਤਾਂ ਕੁਛ ਹੋਇਆ ਕੁਛ ਹੋਰ। ਇੰਨਾ ਵੱਡਾ ਸਸਪੈਂਸ ਜਿਹੜਾ ਐਂਡ 'ਤੇ ਹੈਗਾ ਸੀ, ਉਸਨੇ ਸਭ ਨੂੰ ਐ ਝੰਜੋੜ ਕੇ ਰੱਖਤਾ ਵੀ ਇਹ ਬੰਦਾ ਸਾਰਿਆਂ ਨੂੰ ਸਮਝਾਉਂਦਾ ਵੀ ਇਹਦੇ ਅੰਦਰ ਕੀ ਅਜਿਹਾ ਹੋਇਆ ਵੀ ਜਿਹੜਾ ਸਾਰਿਆਂ ਨੂੰ ਇਕੱਠੇ ਲੈ ਕੇ ਫਿਰ ਲੈ ਕੇ ਜਾਂਦਾ। ਦਿਲ ਦੀ ਗੱਲ ਦੱਸਣਾ ਹੀ ਬੜੀ ਵੱਡੀ ਗੱਲ ਹੈਗੀ ਹੈ।
ਇਹ ਅਸਲ 'ਚ ਸੰਕੇਤਾਤਮਕ ਚੀਜ਼ਾਂ ਹੁੰਦੀਆਂ ਨੇ, ਪ੍ਰਤੀਕਾਤਮਕ, ਕਿ ਇਹ ਜਿਹੜੀ ਤੁਸੀਂ ਹੁਣੇ ਆਪਣੇ ਮੂੰਹੋਂ ਗੱਲ ਕਹਿਤੀ, ਅਸੀਂ ਸੋਚਿਆ ਕੁਛ ਹੋਰ ਤੇ ਹੋਇਆ ਕੁਛ ਹੋਰ। ਇਹੀ ਤਾਂ ਜ਼ਿੰਦਗੀ ਹੈ, ਅਸੀਂ ਸੋਚਦੇ ਕੁਛ ਹੋਰ ਆ, ਹੁੰਦਾ ਕੁਛ ਹੋਰ ਹੈ। ਉਹਦੇ ਨਾਲ ਹੀ ਤਾਂ ਕੋਪ ਅਪ ਕਰਨਾ। ਆਪਾਂ ਇੰਟਰਵਿਊ ਖਤਮ ਕਰਕੇ ਤੁਸੀਂ ਆਪਣੇ ਆਫਿਸ ਜਾਣਾ, ਮੈਂ ਆਪਣੇ ਜਾਣਾ ਕਿਤੇ, ਪਰ ਇਸ ਤੁਸੀਂ ਤੇ ਮੈਂ ਸੋਚਿਆ ਨਾ, ਜ਼ਿੰਦਗੀ ਕੀ ਸੋਚਦੀ ਹੈ ਉਹ ਅਲੱਗ ਚੀਜ਼ ਹੈ। ਅਸੀਂ ਲੋਕਾਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਬਸ ਤਿਆਰ ਬਰ ਤਿਆਰ ਰਹੋ, ਮੈਂਟਲੀ ਆਪਣੇ ਆਪ ਨੂੰ ਸਟਰੋਂਗ ਕਰਕੇ ਰੱਖੋ, ਗੁਰੂ ਦੇ ਲੜ ਲੱਗੇ ਰਹੋ, ਤੁਹਾਨੂੰ ਹਰ ਚੰਗੇ ਮਾੜੇ ਦੇ ਵਿੱਚ ਸਕੂਨ ਨਾਲ ਜੀਣਾ ਆ ਜਾਏਗਾ। ਬਹੁਤ ਵੱਡਾ ਜਦੋਂ ਤੁਸੀਂ ਵੱਡੇ ਹੋ ਜਾਂਦੇ ਹੋ, ਤੁਹਾਨੂੰ ਧਰਤੀ 'ਤੇ ਰਹਿਣਾ ਰੱਬ ਸਿਖਾਉਂਦਾ, ਅਤੇ ਜਦੋਂ ਤੁਸੀਂ ਜ਼ਮੀਨ ਦੋਜ਼ ਹੋ ਜਾਂਦੇ ਤਾਂ ਵੀ ਤੁਹਾਨੂੰ ਰੱਬ ਉਭਾਰ ਕੇ ਦੁਬਾਰਾ ਧਰਤੀ 'ਤੇ ਲੈ ਕੇ ਆਉਂਦਾ। ਸੋ ਤੁਸੀਂ ਜੁੜੇ ਰਹੋ ਅੱਛੇ ਥੋਟ ਦੇ ਨਾਲ, ਚੰਗੇ ਇੱਕ ਪ੍ਰੋਸੈਸ ਦੇ ਨਾਲ, ਤੁਸੀਂ ਖੁਸ਼ ਹੀ ਰਹੋਗੇ ਜ਼ਿੰਦਗੀ 'ਚ।
ਇੱਕ ਨੌਜਵਾਨਾਂ ਨੂੰ ਕੀ ਸੁਨੇਹਾ ਹੈਗਾ, ਕਿਉਂਕਿ ਤੁਸੀਂ ਇਮੋਸ਼ਨਲ ਟਾਈਮ ਉਹ ਅਜਿਹੇ ਪ੍ਰੋਜੈਕਟ ਲੈ ਕੇ ਆਏ ਹੋ ਜਿਨ੍ਹਾਂ ਨੂੰ ਅਸੀਂ ਸੋਚ ਨਹੀਂ ਸਕਦੇ ਘੁੱਗੀ ਭਾਜੀ ਇਮੋਸ਼ਨਲ ਹੋਏ ਨੇ, ਵੀ ਜਦੋਂ ਤੁਸੀਂ ਕਮੇਡੀ 'ਚ ਹੁੰਦੇ ਹੋ ਤੇ ਸ਼ਾਇਦ ਉਦੋਂ ਫੁੱਲ ਫਲੈਟ ਕਮੇਡੀ, ਮਤਲਬ ਬੰਦਾ ਵੀ ਮੇਰੇ ਹਿਸਾਬ ਨਾਲ ਇੱਦਾਂ ਦਾ ਹੋਣਾ ਚਾਹੀਦਾ। ਅਸੀਂ ਨੌਜਵਾਨਾਂ ਨੂੰ ਕੀ ਸੰਦੇਸ਼ਾ ਹੈਗਾ ਜਿਹੜੇ ਨੌਜਵਾਨ ਮਿਹਨਤ ਨਹੀਂ ਕਰਨਾ ਚਾਹੁੰਦੇ ਜਾਂ ਮਿਹਨਤ ਨੇੜੇ, ਸਕਸੈਸ ਨੇੜੇ ਹੁੰਦੀ ਹੈ, ਮਿਹਨਤ ਛੱਡ ਜਾਂਦੇ ਨੇ?
ਕਾਮੇਡੀ ਮੇਰਾ ਪ੍ਰੋਫੈਸ਼ਨ ਹੈ, ਮੇਰਾ ਕਿੱਤਾ ਹੈ, ਮੇਰੀ ਰੋਜ਼ੀ ਰੋਟੀ ਹੈ, ਉਹ ਵੀ ਕਰਾਂਗਾ। ਔਰ ਲੋਕ ਬਹੁਤ ਮੇਰੇ ਤੋਂ ਉਮੀਦ ਕਰਦੇ ਕਿ ਮੈਂ ਜੇ ਹੋਰ ਹਸਾਵਾਂ ਉਹਨਾਂ ਨੂੰ, ਔਰ ਇਸ ਦੁਨੀਆ ਤੋਂ ਜਾਣ ਤੋਂ ਪਹਿਲਾਂ ਪਹਿਲਾਂ ਜਿੰਨਾ ਹਸਾ ਸਕਾਂਗਾ ਮੈਂ ਉਨਾ ਹਸਾਵਾਂਗਾ ਆਡੀਅੰਸ ਨੂੰ। ਖੁਸ਼ੀਆਂ ਦੇਣਾ ਤਾਂ ਮੇਰੇ ਲਈ ਇੱਕ ਬੜੇ ਮਾਣ ਵਾਲੀ ਗੱਲ ਹੈ। ਪਰ ਇਹ ਜਿਹੜਾ ਸਿਨੇਮਾ ਹੈ ਨਾ, ਇਹ ਮੇਰਾ ਇਰਾਦਾ ਹੈ ਜੇ ਇਸ ਤਰ੍ਹਾਂ ਦਾ ਸਿਨੇਮਾ ਮੈਂ ਚਾਹੁੰਦਾ ਕਿ ਆਪਾਂ ਆਪਣੇ ਪੰਜਾਬੀਆਂ ਦੇ ਜਿਹੜੇ ਕਿਰਦਾਰ ਨੇ ਉਹ ਬੁਲੰਦ ਦੇਖੀਏ ਹਮੇਸ਼ਾ, ਉਹਨਾਂ ਨੂੰ ਚੜ੍ਹਦੀ ਕਲਾ 'ਚ ਦੇਖੀਏ, ਉਹਨਾਂ ਨੂੰ ਮਾੜੇ ਟਾਈਮ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਸਿਖਾਈਏ, ਅਤੇ ਜਦੋਂ ਬਹੁਤ ਚੰਗੇ ਟਾਈਮ ਚੱਲ ਰਹੇ ਹੋਣ ਉਦੋਂ ਨਿਮ ਕੇ ਝੁੱਕ ਕੇ, ਕਿਉਂਕਿ ਬਾਣੀ ਕਹਿੰਦੀ ਹੈ ਨਾ ਨਿਵੇਂ ਸੋ ਗੌਰਾ ਹੋਏ, ਸੋ ਉਹ ਨਿਵਣਾ ਵੀ ਸਿਖਾਇਆ ਜਾਏ ਕਿ ਗਰਾਊਂਡਡ ਰਹਿ ਕੇ ਸੋਹਣੀ ਜ਼ਿੰਦਗੀ ਕਿਵੇਂ, ਆਪਾਂ ਧਰਤੀ 'ਤੇ ਆਏ ਹਾਂ ਨਾ, ਅਤੇ ਫਿਰ ਧਰਤੀ 'ਤੇ ਹੀ ਰਹੀਏ।
ਇੱਕ ਪ੍ਰਿੰਸ ਭਾਈ ਦਾ ਆਖਰੀ ਚਲੋ ਸੀਨ ਵੀ ਅਸੀਂ ਨਹੀਂ ਦੱਸਾਂਗੇ। ਜਦੋਂ ਪਹਿਲਾਂ ਪਰਿਵਾਰ 'ਚ ਕੀ ਹੁੰਦਾ ਸੀ, ਮਾਪੇ ਜਦੋਂ ਦੋ ਤਿੰਨ ਤਿੰਨ ਬੱਚੇ ਹੁੰਦੇ ਸੀ, ਕਹਿੰਦੇ ਨੇ ਇੱਕ ਜਿਹੜਾ ਹੁੰਦਾ ਬੱਚਾ ਬਾਬਿਆਂ ਦੇ ਲੜ ਲਾ ਦਿੰਦੇ ਸੀ। ਉਹ ਚੀਜ਼ਾਂ ਵੀ ਅਸੀਂ ਚਲੋ ਅੱਜ ਸਮਾਂ ਹੈ ਜਾਂ ਮਹਿੰਗਾਈਆਂ ਹੋ ਗਈਆਂ, ਸਪੀਡ ਨੇ ਜਿਹੜਾ ਡਿਜੀਟਲ ਜ਼ਮਾਨੇ ਆ ਗਏ, ਅਤੇ ਇਹ ਚੀਜ਼ ਦਾ ਵੀ ਇੱਕ ਵੱਡਾ ਸੁਨੇਹਾ ਹੈਗਾ ਵੀ ਸਾਨੂੰ ਜਿਹੜਾ ਬੰਦਾ ਚੰਗੇ ਕੰਮ ਕਰਨਾ ਚਾਹੁੰਦਾ ਉਹਨੂੰ ਉਸਨੂੰ ਚੰਗੇ ਰਸਤੇ ਛੱਡ ਕੇ ਆਈਏ ਜਾਂ ਅਸੀਂ ਉਹਨੂੰ ਚੰਗੇ ਰਾਹ ਲਾਈਏ।
ਆ ਦੇਖੋ, ਉਦੋਂ ਕਲਚਰ ਹੋਰ ਸੀ, ਉਦੋਂ ਘਰ 'ਚ 8-8 10-10 ਬੱਚੇ ਹੁੰਦੇ ਸੀ, ਇੱਕ ਲਾ ਦਈਦਾ ਸੀ ਉੱਧਰ ਕਿ ਇਹ ਗੁਰੂ ਦੇ ਲੜ ਲੱਗਿਆ ਰਹੇ ਅਤੇ ਇੱਕ ਸਾਡੀ ਇੱਕ ਸਾਂਝ ਬਣੀ ਰਹੇ ਬਾਬੇ ਦੇ ਘਰ ਨਾਲ। ਜਦੋਂ ਆਪਣਾ ਧੀ ਪੁੱਤ ਉੱਥੇ ਹੋਏਗਾ ਤਾਂ ਤੁਹਾਨੂੰ ਇੱਕ ਸਾਂਝ ਰਹਿੰਦੀ ਵੀ ਹੈ ਨਾ ਵੈਸੇ ਵੀ। ਅਤੇ ਅੱਜ ਕੱਲ੍ਹ ਤਾਂ ਬੱਚੇ ਥੋੜ੍ਹੇ ਨੇ,
ਹੁਣ ਕਹਿੰਦੇ ਇੱਕ ਧੀ ਪੁੱਤ ਇੱਕ ਕੈਨੇਡਾ ਭੇਜ ਦਿਓ ਬਸ ਕਹਿੰਦੇ ਨੇ ਹੁਣ।
ਉਹੀ ਮੈਂ ਕਹਿ ਰਿਹਾ ਨਾ, ਹੁਣ ਮਟੀਰੀਅਲਿਸਟਿਕ ਰੇਸ ਲੱਗੀ ਹੈ, ਉਹਦੇ ਵਿੱਚ ਤੁਸੀਂ ਮਤਲਬ ਚੜ੍ਹਾ ਤਾਂ ਨਹੀਂ ਸਕਦੇ ਕਿ ਸਤਿਗੁਰਾਂ ਦੇ ਬੱਚਾ ਚੜ੍ਹਾ ਤਾ ਤੁਸੀਂ, ਪਰ ਉਹਦੇ ਜ਼ਿਹਨ ਵਿੱਚ ਤਾਂ ਉਹ ਚੀਜ਼ਾਂ ਚੜ੍ਹਾ ਕੇ ਰੱਖ ਸਕਦੇ ਹੋ ਨਾ ਕਿ ਜਿਹੜਾ ਉਹ ਹਮੇਸ਼ਾ ਗੁਰੂ ਮਹਾਰਾਜ ਨਾਲ ਜੁੜਿਆ ਰਹੇ, ਉਹਨਾਂ ਦੇ ਆਦੇਸ਼ ਉਦੇਸ਼ ਅਤੇ ਉਪਦੇਸ਼ ਦੇ ਨਾਲ ਜੁੜਿਆ ਰਹੇ।
ਵੀ ਇੱਕ ਆਖਰੀ ਮੇਰਾ ਹੈਗਾ, ਜਿਹੜੇ ਨੌਜਵਾਨ ਜਿਵੇਂ ਹੁਣ ਬਾਹਰ ਆਪਾਂ ਇੱਕ ਬੱਚਾ ਹੁੰਦਾ ਬਾਹਰ ਭੇਜ ਦਿੰਦੇ, ਅਸੀਂ ਸੋਚਦੇ ਹਾਂ ਵੀ ਉਹਨਾਂ ਦੀ ਜ਼ਿੰਦਗੀ ਨਾਲ ਸਾਡਾ ਅਸੀਂ ਹੁਣ ਆਪ ਸੈੱਟ ਹੋਣਾ। ਕਈ ਵਾਰ ਅਸੀਂ ਆਪਦੇ ਕੁਛ ਕਰ ਨਹੀਂ ਪਾਉਂਦੇ, ਅਸੀਂ ਕਹਿੰਦੇ ਹਾਂ ਬੱਚੇ ਨੂੰ ਬਾਹਰ ਭੇਜੀਏ ਤਾਂ ਸਾਡਾ ਪਰਿਵਾਰ ਪੂਰਾ ਸੈੱਟ ਹੋ ਜਾਏਗਾ, ਪਰ ਬੱਚਾ ਸ਼ਾਇਦ ਕੁਛ ਹੋਰ ਚਾਹੁੰਦਾ ਹੁੰਦਾ ਜ਼ਿੰਦਗੀ 'ਚ।
ਮੇਰੀ ਬੇਨਤੀ ਹੈ ਜੀ, ਜਿਹੜੇ ਬੱਚੇ +2 ਕਰਕੇ ਅਸੀਂ ਬਾਹਰ ਭੇਜੀ ਜਾਂਦੇ ਹਾਂ ਵੀ ਕੱਲ੍ਹ ਨੂੰ ਇਹਦੇ ਮਗਰ ਸਾਰੇ ਚਲੇ ਜਾਣਗੇ, ਬੱਚਾ ਉਹਨੂੰ ਟੂਲ ਬਣਾ ਕੇ ਨਾ ਇਸਤੇਮਾਲ ਕਰੋ। ਬੱਚਾ ਤੁਹਾਨੂੰ ਪਤਾ ਨਹੀਂ ਕਿ ਉਹ ਖੁਸ਼ੀ ਖੁਸ਼ੀ ਚਲਾ ਜਾਂਦਾ, ਚਾਅ 'ਚ ਹੀ ਚਲਾ ਜਾਂਦਾ ਕਿ ਹਾਂ ਮੈਂ ਕੈਨੇਡਾ ਚੱਲਾਂ। ਔਰ ਤੁਸੀਂ ਵੀ ਚਾਅ ਚਾਅ ਨਾਲ ਭੇਜ ਦਿੰਦੇ ਹੋ ਕਿ ਪੈਸੇ ਲਾਏ ਨੇ, ਚਲੋ ਕੈਨੇਡਾ ਗਏ ਤਾਂ ਸੈੱਟ, ਪਰ ਬਹੁਤ ਔਖੀਆਂ ਘਾਟੀਆਂ ਨੇ, ਬਹੁਤ ਮੁਸ਼ਕਲਾਂ ਨੇ, ਬਹੁਤ ਓਝੜ ਰਾਹ ਨੇ, ਤੋਂ ਬੱਚਿਆਂ ਨੂੰ ਨਾ ਇੰਨਿਆਂ ਛੋਟਿਆਂ ਨੂੰ ਆਪਾਂ ਉੱਧਰ ਪਾਈਏ। ਹਾਂ, ਜੈਨੂਇਨਲੀ ਜਿਹੜੇ ਜਾ ਸਕਦੇ ਉਹ ਜ਼ਰੂਰ ਜਾਣ, ਪਰ ਜਿਹੜੇ ਬੰਦੇ ਦਾ ਬੱਚੇ ਦਾ ਕੋਈ ਉੱਥੇ ਵਾਲੀ ਵਾਰਸ ਨਾ ਹੋਵੇ, ਥਾਂ ਟਿਕਾਣਾ ਨਾ ਹੋਵੇ, ਤੇ ਮੇਰੇ ਖਿਆਲ ਨਾਲ ਬਹੁਤ ਸੋਚ ਸਮਝ ਕੇ ਕਦਮ ਚੱਕਣੇ ਚਾਹੀਦੇ ਨੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ।